ਜਦੋਂ ਬੰਦਾ ਤਪਦਾ ਹੈ, ਜਦੋਂ ਬੰਦਾ ਦੁਖੀ ਹੁੰਦਾ ਤੇ ਫਿਰ, ਮਾਫ਼ ਕਰਨਾ, ਉਦਾਹਰਨ ਮੈਂ ਦਿੰਦਾ, ਪੰਜਾਬੀ ਬੈਠੇ ਆਪਾਂ। ਜਦੋਂ ਡੰਗਰ ਜਿਹੜਾ ਭੂਤਰਦਾ, ਠੇਠ ਪੰਜਾਬੀ ਬੋਲਦਾ ਮੈਂ, ਖੁੰਡੇ ਪੱਟ ਕੇ ਰੱਖ ਦਿੰਦਾ, ਜਿਹਨੂੰ ਕਿੱਲੇ ਵੀ ਕਹਿੰਦੇ ਆਪਾਂ, ਪੱਟ ਦਿੰਦਾ, ਖੁਰਲੀਆਂ ਕੀ ਕਰਦਾ, ਭੰਨ ਸੁੱਟਦਾ। ਆਹ ਬਾਣੀ 'ਚ ਜੋ ਲਿਖਿਆ, ਉਹਦੇ ਮੁਤਾਬਕ ਮੈਂ ਵਿਚਾਰ ਦਿੰਦਾ, ਪ੍ਰਮਾਣ ਲੈ ਲਈਏ ਤੇ ਸਮਝ ਲੱਗ ਜਾਂਦੀ। ਤਪ ਤਪ ਖਪੈ ਬਹੁਤ ਬੇਕਾਰ। ਹੋਰ ਆਪਾਂ ਉਦਾਹਰਨ ਲੈ ਲੈਂਦੇ ਹਾਂ, ਜਦੋਂ ਮਨ ਖਰਾਬ ਹੁੰਦਾ, ਤਪਦਾ ਨਾ, ਮਹਾਰਾਜ ਜੀ ਕਹਿੰਦੇ ਗਧਾ ਬਣਦਾ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤੋ ਛੁੱਟੇ ਜੋ ਉੱਪਰ ਲਾਦਾ। ਕਹਿੰਦੇ ਗਧਾ ਮਾਰਦਾ ਦੁਲੱਤੀਆਂ, ਉਹ ਦੁਲੱਤੀਆਂ ਮਾਰਨੋਂ ਉਦੋਂ ਹਟਦਾ। ਖਰ, ਖਰ ਮਾਅਨੇ ਖੁਰ, ਪੈਰ, ਖਰ ਕਾ ਪੈਖਰ, ਪੈਖਰ ਕਹਿੰਦੇ ਨੇ ਰੱਸੀ ਬੰਨ੍ਹੀ ਹੁੰਦੀ ਹੈ ਗਧੇ ਦੀ ਅਗਲੀ ਲੱਤ ਤੇ ਪਿਛਲੀ ਲੱਤ ਨੂੰ। ਤੁਸੀਂ ਦੇਖਣਾ ਕਦੀ, ਆਹ ਜਿਹੜੇ ਗਧੇ ਚਾਰਦੇ ਨੇ, ਉਹਨਾਂ ਨੇ ਅਗਲੀ ਲੱਤ ਨੂੰ ਪਿਛਲੀ ਲੱਤ ਨੂੰ ਬੰਨ੍ਹ ਕੇ ਰੱਸੀ ਪਾਈ ਹੁੰਦੀ ਹੈ। ਖਰ ਕਾ ਪੈਖਰ ਤੋ ਛੁੱਟੈ, ਉਹਦੀ ਰੱਸੀ ਕਦੋਂ ਖੋਲ੍ਹਦਾ ਉਹਦਾ ਮਾਲਕ? ਖਰ ਕਾ ਪੈਖਰ ਤੋ ਛੁੱਟੇ ਜੋ ਉੱਪਰ ਲਾਦਾ, ਜਦੋਂ ਉਹਦੇ ਤੇ 1.5, 2 ਮਣ, 3 ਮਣ ਭਾਰ ਲੱਦ ਜਾਂਦਾ, ਫਿਰ ਉਹਦੀ ਉਹ ਰੱਸੀ ਖੋਲ੍ਹਦਾ, ਫਿਰ ਦੁਲੱਤੀਆਂ ਮਾਰਨੋਂ ਇਹ ਹਟ ਜਾਂਦਾ। ਐਦਾਂ ਹੀ ਮਨ ਗਧੇ ਦੀ ਨਿਆਈਂ ਹੈ, ਤੇ ਇਹਨੂੰ ਜਦੋਂ ਜ਼ਿਆਦਾ ਖੁੱਲ੍ਹਾ ਛੱਡਦਾ ਹੈ ਨਾ, ਤੇ ਫਿਰ ਇਹ ਖੁਰਲੀਆਂ ਭੰਨੇਗਾ, ਖਿਮਾ ਕਰਨਾ, ਫਿਰ ਨਿੰਦਿਆ ਕਰੇਗਾ।